ਸੜਕ ਤੇ ਅਣਸੁਖਾਵੀ ਘਟਨਾ ਤੋਂ ਬਾਅਦ ਹਰ ਇੱਕ ਸਕਿੰਟ ਬਹੁਤ ਅਹਿਮ ਹੁੰਦਾ ਹੈ, ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਅਤੇ ਮੌਤ ਦਰ ਦੇ ਵਿੱਚ ਪੰਜਾਹ ਪ੍ਰਤੀਸ਼ਤ ਕਮੀ ਆਈ ਹੈ। ਇਹ ਸਭ ਕੁਝ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ।
ਜਦੋਂ ਸਾਨੂੰ ਕੋਈ ਐਮਰਜੈਂਸੀ ਕਾਲ ਆਉਂਦੀ ਕੰਟਰੋਲ ਰੂਮ ਤੋਂ, ਤੁਰੰਤ ਮੌਕੇ 'ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰੀ ਦੀ ਹੈ ਜੀ। ਜ਼ਖਮੀਆਂ ਨੂੰ ਮਲ੍ਹਮ ਪੱਟੀ ਕਰੀ ਦੀ ਹੈ ਜੀ ਤੇ ਐਂਬੂਲੈਂਸ ਬੁਲਾ ਕੇ ਜਿਹੜੇ ਜ਼ਿਆਦਾ ਜ਼ਖਮੀ ਹੁੰਦੇ ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਜਾਂਦਾ ਹੈ।
ਐਜ਼ ਅ ਲੇਡੀ ਕਾਂਸਟੇਬਲ ਅਸੀਂ ਮਹਿਲਾਵਾਂ ਨੂੰ ਜੋ ਵੀ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਆ, ਤੇ ਉਸ ਨੂੰ ਅਸੀਂ ਸੋਲਵ ਕਰਦੇ ਹਾਂ।
ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚ ਲੈ ਜਾਂਦੇ ਆ।
ਪੰਜਾਬ ਸਰਕਾਰ ਨੇ ਇੱਕ ਅਜਿਹਾ ਕੰਮ ਕਰਕੇ ਦਿਖਾਇਆ ਜੋ ਪਹਿਲਾਂ ਕਿਸੇ ਵੀ ਸਰਕਾਰ ਨੇ ਨਹੀਂ ਸੀ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਦੀ ਸੋਚ, ਉਹਨਾਂ ਦੇ ਫੈਸਲੇ ਅਤੇ ਉਹਨਾਂ ਦੀ ਇਮਾਨਦਾਰੀ ਨੀਅਤ ਦਾ ਅਸਰ ਹੁਣ ਸੜਕਾਂ ਤੇ ਵੀ ਸਾਫ਼ ਦਿਖਾਈ ਦੇਣ ਲੱਗ ਗਿਆ। ਸੜਕ ਸੁਰੱਖਿਆ ਫੋਰਸ ਯਾਨੀ ਕਿ S S F ਨੇ ਪੰਜਾਬ ਦੇ ਹਰ ਕੋਨੇ ਦੇ ਵਿੱਚ ਭਰੋਸੇ ਦੀ ਇੱਕ ਨਵੀਂ ਤਾਕਤ ਉਭਾਰ ਕੇ ਦਿਖਾ ਦਿੱਤੀ ਹੈ। ਇਹ ਫੋਰਸ ਅੱਜ ਨਾ ਸਿਰਫ ਦੁਰਘਟਨਾਵਾਂ ਨੂੰ ਰੋਕਣ ਦੇ ਵਿੱਚ ਬਲਕਿ ਜ਼ਿੰਦਗੀਆਂ ਬਚਾਉਣ ਵਿੱਚ ਵੀ ਸਫਲ ਹੋ ਰਹੀ ਹੈ, ਘਰਾਂ ਨੂੰ ਉਜੜਨ ਤੋਂ ਰੋਕ ਰਹੀ ਹੈ। ਪੰਜਾਬੀਆਂ ਨੂੰ ਇਹ ਵੀ ਅਹਿਸਾਸ ਦਿਲਾ ਦਿੱਤਾ ਹੈ ਕਿ ਸਰਕਾਰ ਉਹਨਾਂ ਦੇ ਨਾਲ ਖੜੀ ਹੈ, ਹਰ ਪਲ, ਹਰ ਮੋੜ ਤੇ। ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਮਾਨ ਸਰਕਾਰ ਨੇ ਇਹ ਫੋਰਸ ਸ਼ੁਰੂ ਕੀਤੀ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇੱਕ ਸਾਲ ਦੇ ਵਿੱਚ ਇੰਨਾ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ। ਅੱਜ ਪੰਜਾਬ ਦੇ ਵਿੱਚ ਇਕਤਾਲੀ ਸੌ ਕਿਲੋਮੀਟਰ ਲੰਬੀ ਸੜਕ ਤੇ ਹਰ ਤੀਹ ਕਿਲੋਮੀਟਰ ਤੇ S S F ਦੀਆਂ ਟੀਮਾਂ ਤਾਇਨਾਤ ਨੇ। ਟੋਯੋਟਾ ਹਿਲਕਸ ਅਤੇ ਮਹਿੰਦਰਾ ਸਕੋਰਪੀਓ ਜਿਹੀਆਂ ਹਾਈਟੈਕ ਵਾਹਨਾਂ ਦੇ ਨਾਲ ਲੈਸ ਇਹ ਟੀਮਾਂ ਖਬਰ ਮਿਲਦਿਆਂ ਹੀ ਪੰਜ ਤੋਂ ਸੱਤ ਮਿੰਟਾਂ ਦੇ ਅੰਦਰ ਪਹੁੰਚ ਜਾਂਦੀਆਂ ਨੇ ਅਤੇ ਜ਼ਖਮੀਆਂ ਨੂੰ ਤੁਰੰਤ ਫਸਟ ਐਡ ਦੇ ਕੇ ਹਸਪਤਾਲ ਪਹੁੰਚਾ ਦਿੱਤਾ ਜਾਂਦਾ ਹੈ। ਹੁਣ ਤੱਕ ਪੈਂਤੀ ਹਜ਼ਾਰ ਤੋਂ ਜ਼ਿਆਦਾ ਲੋਕਾਂ ਦੀ ਜਾਨ ਬਚਾ ਦਿੱਤੀ ਗਈ ਹੈ। ਸੋਚੋ, ਜੇਕਰ ਇਹ ਫੋਰਸ ਨਾ ਹੁੰਦੀ ਤਾਂ ਹੁਣ ਤੱਕ ਕਿੰਨੇ ਘਰ ਉੱਜੜ ਜਾਣੇ ਸੀ। ਮਾਨ ਸਰਕਾਰ ਨੇ ਇਸ ਫੋਰਸ ਦੇ ਨਾਲ ਪੰਜਾਬ ਦੀਆਂ ਬੇਟੀਆਂ ਨੂੰ ਵੀ ਅੱਗੇ ਕੀਤਾ ਹੈ। ਅਠਾਈ ਪ੍ਰਤੀਸ਼ਤ ਮਹਿਲਾਵਾਂ ਅੱਜ S S F ਦਾ ਹਿੱਸਾ ਹਨ। ਇਹ ਸਿਰਫ ਨੌਕਰੀ ਹੀ ਨਹੀਂ, ਭਰੋਸੇ ਤੇ ਡਿਊਟੀ ਨਿਭਾ ਰਹੀਆਂ ਨੇ। ਇਹ ਵੀ ਦਿਖਾਈ ਦੇ ਰਿਹਾ ਹੈ ਕਿ ਸਰਕਾਰ ਸਿਰਫ ਗੱਲਾਂ ਹੀ ਨਹੀਂ ਕਰਦੀ, ਬਦਲਾਅ ਵੀ ਕਰਦੀ ਹੈ। ਇਹ ਅਸਲੀ ਸਸ਼ਕਤੀਕਰਨ ਹੈ ਅਤੇ ਇਹ ਅਸਲੀ ਪੰਜਾਬੀਅਤ ਹੈ। S S F ਨੇ ਨਸ਼ੇ ਦੀ ਤਸਕਰੀ ਤੋਂ ਲੈ ਕੇ ਚੋਰੀ ਦੀਆਂ ਗੱਡੀਆਂ, ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਖੁਦਕੁਸ਼ੀ ਤੋਂ ਲੈ ਕੇ ਬਾਰਾਂ ਲੋਕਾਂ ਨੂੰ ਉਸੇ ਵਕਤ ਰੋਕਿਆ ਗਿਆ।
ਇਹ ਸਿਰਫ ਪੁਲਿਸਿੰਗ ਹੀ ਨਹੀਂ, ਇਨਸਾਨੀਅਤ ਦੀ ਸੇਵਾ ਹੈ। ਲੇਟ ਨਾਈਟ ਮਹਿਲਾ ਯਾਤਰੀਆਂ ਨੂੰ ਅਤੇ ਸਕੂਲੀ ਬੱਚਿਆਂ ਨੂੰ ਅਤੇ ਟੂਰਿਸਟ ਪਲੇਸਾਂ ਦੇ ਉੱਤੇ ਸੁਰੱਖਿਅਤ ਥਾਵਾਂ ਤੇ ਪਹੁੰਚਾਉਣਾ ਫੋਰਸ ਦਾ ਰੋਜ਼ ਦਾ ਕੰਮ ਬਣ ਗਿਆ। ਇਹ ਸਭ ਕੁਝ ਇਸ ਲਈ ਹੋ ਰਿਹਾ ਹੈ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਅਤੇ ਅਤੇ ਉਸ ਵਾਅਦੇ ਨੂੰ ਨਿਭਾਇਆ ਵੀ ਹੈ। ਸਭ ਤੋਂ ਜ਼ਿਆਦਾ ਮਾਣ ਵਾਲੀ ਗੱਲ ਇਹ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ S S F ਤਾਇਨਾਤ ਵਾਲੇ ਇਲਾਕਿਆਂ ਦੇ ਵਿੱਚ ਸਕੂਲ ਜਾਣ ਵਾਲੇ ਬੱਚੇ ਵਾਪਸ ਆਉਂਦੇ ਸਮੇਂ ਸੜਕ ਹਾਦਸੇ ਦੇ ਵਿੱਚ ਕਈ ਵਾਰ ਸ਼ਿਕਾਰ ਹੋ ਜਾਂਦੇ ਸੀ। ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਵਿੱਚ ਸਰਕਾਰ ਸਿਰਫ ਕਾਗਜ਼ਾਂ ਤੇ ਹੀ ਨਹੀਂ, ਬਲਕਿ ਜ਼ਮੀਨੀ ਸਤਰ ਤੇ ਵੀ ਬਹੁਤ ਵੱਡਾ ਕੰਮ ਕਰ ਰਹੀ ਹੈ। ਇਹ ਫੋਰਸ ਪੂਰੀ ਤਰ੍ਹਾਂ ਟੈਕਨੋਲੋਜੀ ਦੇ ਨਾਲ ਜੁੜੀ ਹੋਈ ਹੈ। Speed gun, body camera, e challan system, mobile data, A I ਤਕਨੀਕ ਅਤੇ ਬਹੁਤ ਕੁਝ ਇਸਤੇਮਾਲ ਹੋ ਰਿਹਾ ਤਾਂ ਕਿ ਪੁਲਿਸਿੰਗ ਸਮਾਰਟ ਹੋਵੇ, ਤੇਜ਼ ਹੋਵੇ ਅਤੇ ਪਾਰਦਰਸ਼ੀ ਤਰੀਕੇ ਦੇ ਨਾਲ। ਨਵੀਂ ਸੋਚ ਵਾਲਾ ਨਵਾਂ ਪੰਜਾਬ, ਜਿੱਥੇ ਹਰ ਸਰਕਾਰੀ ਸਿਸਟਮ ਆਮ ਜਨਤਾ ਦੀ ਸੇਵਾ ਦੇ ਵਿੱਚ ਖੜਾ ਹੋ ਰਿਹਾ ਹੋਵੇ। ਅੱਜ ਹਰ ਪੰਜਾਬੀ ਨੂੰ ਮਾਣ ਹੋਣਾ ਚਾਹੀਦਾ ਹੈ ਕਿ ਸਾਡੇ ਕੋਲ ਅਜਿਹੀ ਸਰਕਾਰ ਹੈ ਜੋ ਵਾਅਦਾ ਕਰਦੀ ਹੈ ਅਤੇ ਉਸ ਦੇ ਨਾਲ ਪੂਰਾ ਵੀ ਕਰਦੀ ਹੈ, ਪੂਰੇ ਜਨੂੰਨ, ਪੂਰੇ ਇਰਾਦੇ ਅਤੇ ਪੂਰੇ ਨਤੀਜਿਆਂ ਦੇ ਨਾਲ।